ਹਾਂਜੀ, ਤੇ ਮੇਰੇ ਘਰ ਵਾਲੇ ਦੀ ਡੈਥ ਹੋ ਗਈ ਆ ਤੇ ਮਤਲਬ ਵੀ ਅਗਾੜੀ ਬਣ ਨਹੀਂ ਰਿਹਾ, ਬੱਚੇ ਛੋਟੇ ਆ ਤੇ ਕੋਈ ਹੈਲਪ ਕਰਨ ਵਾਲਾ ਵੀ ਨਹੀਂ ਹੈਗਾ।
ਪਾਣੀ ਗੁਰੂ ਦੀ ਕਿਰਪਾ ਦੇ ਨਾਲ ਸੋਹਣਾ ਚੱਲਦਾ ਸੀ।
ਜੀ।
ਅੱਜ ਉਹਨਾਂ ਦੇ ਜਾਣ ਦੇ ਮਗਰੋਂ ਇਹ ਸਾਰਾ ਪਰਿਵਾਰ, ਬੱਚੇ ਪੂਰੇ ਡਾਵਾਂ ਡੋਲ ਹੋ ਚੁੱਕੇ ਆ।
ਨਹੀਂ, ਇਹ ਮੁੰਡਾ, ਬੱਚੇ ਛੋਟੇ ਆ ਤੇ ਇੱਕ ਲੜਕਾ ਵੱਡਾ ਥੋੜ੍ਹਾ ਜਿਹਾ, ਤੇ ਉਹ ਮਤਲਬ ਵੀ ਸਕੂਲ ਵੀ ਨਹੀਂ ਵਿਚਾਰਾ ਜਾਂਦਾ, ਤੇ ਜਿੱਦਾਂ ਇੱਦਾਂ ਕੋਈ ਕਹਿੰਦਾ ਮਾੜਾ ਚੰਗਾ ਕਰ ਲੈਂਦਾ ਕੰਮ, ਨਹੀਂ ਤੇ ਅਜੇ ਕੰਮ ਕਰਨ ਦੇ ਲਾਇਕ ਨਹੀਂ ਹੈਗਾ।
ਇਹਨਾਂ ਦੀ ਕੋਈ ਮਦਦ ਹੋਣ ਵਾਲੀ ਨਹੀਂ, ਨਾ ਕਿਸੇ ਨੇ ਕੀਤੀ ਆ ਤੇ ਨਾ ਇਹਨਾਂ ਨੂੰ ਕਿਸੇ ਪਾਸੋਂ ਕੋਈ ਸਹਾਇਤਾ ਮਿਲੀ।
ਜੀ।
ਤੇ ਸਾਡੀ ਇਹ ਸਮੁੱਚੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ, ਪ੍ਰਾਰਥਨਾ ਹੈ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਜਿੰਨੀ ਵੀ ਸਹਾਇਤਾ ਕੀਤੀ ਜਾਂਦੀ ਹੈ।
ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਅਮਨਦੀਪ ਕੌਰ।
ਕੀ ਮੁਸ਼ਕਲ ਹੈ ਤੁਹਾਨੂੰ?
ਮੁਸ਼ਕਲ ਹੈ ਕਿ ਆਹ ਕਮਰਾ ਬਣਨ ਵਾਲਾ, ਰਸੋਈ ਬਣਨ ਵਾਲੀ, ਬਾਥਰੂਮ ਫਲੱਸ਼ ਬਣਨ ਵਾਲੇ। ਹਾਂਜੀ, ਤੇ ਮੇਰੇ ਘਰ ਵਾਲੇ ਦੀ ਡੈਥ ਹੋ ਗਈ ਆ ਤੇ ਮਤਲਬ ਵੀ ਅਗਾੜੀ ਬਣ ਨਹੀਂ ਰਿਹਾ, ਬੱਚੇ ਛੋਟੇ ਆ ਤੇ ਕੋਈ ਹੈਲਪ ਕਰਨ ਵਾਲਾ ਵੀ ਨਹੀਂ ਹੈਗਾ ਵੀ।
ਆਹ ਜਿਹੜੇ ਕਮਰੇ ਬਣਾਏ, ਇਹ ਕਿਸ ਤਰ੍ਹਾਂ ਬਣੇ?
ਇਹ ਕਮਰੇ ਤੇ ਉਹਨਾਂ ਜੀਂਦਿਆਂ ਬਣਾਏ ਸੀ, ਕਰਜ਼ਾ ਕੁਰਜ਼ਾ ਚੁੱਕ ਕੇ ਭੈਣ ਭਰਾਵਾਂ ਕੋਲੋਂ ਲੈ ਕੇ ਦੇਣ ਮੈਨ ਕਰਕੇ, ਤੇ ਉਹ ਮੁੜ ਕੇ ਹੁਣ ਮੰਗਦੇ ਵੀ ਆ ਸਾਡੇ ਕੋਲ ਵੀ ਹੁਣ ਇੰਨਾ ਚਿਰ ਹੋ ਗਿਆ ਤੇ ਅਸੀਂ ਵੀ ਤੁਹਾਨੂੰ ਦੇਣ ਵਾਸਤੇ, ਲੈਣ ਵਾਸਤੇ ਦਿੱਤੇ ਸੀ। ਸਾਨੂੰ ਦਿਓ ਕਰਕੇ।
ਹੁਣ ਕਮਾਈ ਦਾ ਕੋਈ ਸਾਧਨ?
ਕਮਾਈ ਦਾ ਕੋਈ ਸਾਧਨ ਨਹੀਂ ਆ, ਬਸ ਮੈਂ ਹੀ ਆ, ਬੱਚੇ ਛੋਟੇ ਆ ਤੇ ਇੱਕ ਲੜਕਾ ਵੱਡਾ ਥੋੜ੍ਹਾ ਜਿਹਾ, ਤੇ ਉਹ ਮਤਲਬ ਵੀ ਸਕੂਲ ਵੀ ਨਹੀਂ ਵਿਚਾਰਾ ਜਾਂਦਾ, ਤੇ ਜਿੱਦਾਂ ਇੱਦਾਂ ਕੋਈ ਕਹਿੰਦਾ ਮਾੜਾ ਚੰਗਾ ਕਰ ਲੈਂਦਾ ਕੰਮ, ਨਹੀਂ ਤੇ ਅਜੇ ਕੰਮ ਕਰਨ ਦੇ ਲਾਇਕ ਨਹੀਂ ਹੈਗਾ।
ਕਿੰਨੀ ਉਮਰ ਉਹਦੀ?
ਉਹਦੀ ਹੋਣੀ 13-14 ਸਾਲ।
ਪੜ੍ਹਾਈ ਇਸ ਕਰਕੇ ਛੁੱਟ ਗਈ ਡੈਡੀ ਦੇ ਜਾਣ ਤੋਂ ਬਾਅਦ?
ਹਾਂਜੀ, ਹਾਂਜੀ।
ਕੀ ਕੰਮ ਕਰਦਾ ਸੀ ਘਰ ਵਾਲਾ ਤੁਹਾਡਾ?
ਕੰਮ ਉਹ ਵੀ ਦਿਹਾੜੀ ਧੱਪਾ ਹੀ ਕਰਦੇ ਸੀ ਵੈਸੇ।
ਦਿਹਾੜੀ ਧੱਪਾ ਕਰਦਾ ਸੀ?
ਹਾਂਜੀ।
ਪਹਿਲਾਂ ਘਰ ਦੇ ਹਾਲਾਤ ਵਧੀਆ ਸੀਗੇ?
ਠੀਕ ਚੱਲੀ ਜਾਂਦੇ ਸੀ, ਕਿਉਂਕਿ ਉਹ ਕੰਮ ਧੰਦਾ ਕਰ ਲੈਂਦੇ ਸੀ ਚੰਗਾ। ਹਾਂਜੀ।
ਤੇ ਹੁਣ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਆ ਰਹੀਆਂ ਤੁਹਾਨੂੰ?
ਹੁਣ ਸਾਨੂੰ ਮੁਸ਼ਕਲਾਂ ਇਹ ਹੀ ਕਿ ਸਾਡਾ ਮਾੜਾ ਚੰਗਾ ਅਗਾੜੀ ਘਰ ਬਣ ਜੇ ਤੇ ਬਸ ਠੀਕ ਆ। ਗਰਮੀ ਬਹੁਤ ਆ ਤੇ ਅੰਦਰ ਸੇਕ ਬਹੁਤ ਪੈਂਦਾ ਏ। ਹਾਂਜੀ।
ਅੱਛਾ, ਇਹ ਦੱਸੋ ਵੀ ਤੁਹਾਡੀ ਪੈਨਸ਼ਨ ਲੱਗੀ ਹੈ?
ਹਾਂਜੀ, ਪੈਨਸ਼ਨ ਲੱਗੀ ਆ ਤੇ ਮੈਨੂੰ ਵੀ ਕੋਈ ਕੰਮ ਤੇ ਨਹੀਂ ਨਾ ਖੜਦਾ, ਉਹਦੇ ਨਾਲ ਹੀ ਮੈਂ ਟਾਈਮ ਪਾਸ ਕਰਦੀ ਆ। ਹਾਂਜੀ।
ਤੁਹਾਡੇ ਤੋਂ ਕੰਮ ਨਹੀਂ ਹੋਇਆ?
ਨਹੀਂ, ਮੇਰੇ ਤੋਂ ਕੰਮ ਨਹੀਂ ਹੋਇਆ। ਪਹਿਲਾਂ ਦਿਨਾਂ ਕੰਮ ਨਹੀਂ ਕੀਤਾ ਤੇ ਹੁਣ ਮਤਲਬ ਖੜਦਾ ਨਹੀਂ ਕੋਈ, ਆਖ ਦਿੰਦਾ ਇਹਨੇ ਤੇ ਕਦੀ ਕੰਮ ਨਹੀਂ ਕੀਤਾ ਤੇ ਹੁਣ ਕਿੱਦਾਂ ਕਰੇਗੀ ਇਹ ਕੰਮ।
ਤੇ ਜਿਹੜਾ ਆਪਣਾ ਸਰਕਾਰ ਵੱਲੋਂ ਆਟਾ ਦਾਲ ਸਕੀਮ ਮਿਲਦੀ, ਉਹ ਮਿਲਦੀ ਤੁਹਾਨੂੰ?
ਕੁਛ ਨਹੀਂ, ਕਣਕ ਮਿਲਦੀ ਸੀ, ਉਹ ਵੀ ਮਤਲਬ 15 ਕਿੱਲੋ ਤੋਂ ਹੁਣ 13-14 ਕਿੱਲੋ ਹੋ ਗਈ ਆ।
ਅੱਛਾ।
ਹਾਂਜੀ, ਤੇ ਉਹ ਵੀ ਘਰ ਵਾਲੇ ਦੀ ਕੱਟੀ ਗਈ ਆ। ਹੁਣ ਇੱਕ ਬੱਚੇ ਦੀ ਨਹੀਂ ਨਾਲ ਆਉਂਦੀ, ਦੋਵਾਂ ਤਿੰਨਾਂ ਦੀ ਆਉਂਦੀ ਸਾਡੀ।
ਹੁਣ ਤੁਹਾਡੇ ਕੋਲ ਹੈਗੇ ਆ ਤਿੰਨ ਬੱਚੇ ਤੇ ਚੌਥੇ ਤੁਸੀਂ ਜੇ।
ਹਾਂਜੀ।
ਕਮਾਈ ਦਾ ਸਾਧਨ ਕੋਈ ਨਹੀਂ?
ਨਹੀਂ ਜੀ।
ਤੁਹਾਡੇ ਕੋਲ ਕੋਈ ਮੋਬਾਈਲ ਨੰਬਰ ਹੈਗਾ?
ਮੋਬਾਈਲ ਨੰਬਰ ਮੈਡਮਾਂ ਨੇ ਕਿਹਾ ਸੀ ਬੱਚੇ ਨੂੰ ਪੜ੍ਹਾਈ ਵਾਸਤੇ ਕਿ ਘਰੇ ਫੋਨ ਲੈ ਲਓ ਕੋਈ ਮਾੜਾ ਚੰਗਾ, ਤੇ ਉਹਨੇ ਲਿਆ ਹੈਗਾ ਥੋੜ੍ਹਾ ਜਿਹਾ, ਛੋਟਾ ਜਿਹਾ।
ਹੈਗਾ ਫੋਨ?
ਹਾਂਜੀ।
ਉਹਦਾ ਮੋਬਾਈਲ ਨੰਬਰ ਯਾਦ ਹੈ?
ਹਾਂਜੀ।
ਬੋਲੋ।
9914234543।
ਦੁਬਾਰਾ ਬੋਲ ਦਿਓ।
9914234543।
ਹੁਣ ਕੀ ਮਦਦ ਚਾਹੁੰਦੇ ਹੋ?
ਮਦਦ ਇਹੀ ਕਹਿਣਾ ਚਾਹੁੰਦੇ ਕਿ ਸਾਡੇ ਬੱਚੇ ਛੋਟੇ ਆ ਤੇ ਸਾਡਾ ਗਾੜੀ ਕੋਈ ਘਰ ਮਤਲਬ ਥੋੜ੍ਹਾ ਬਹੁਤਾ ਬਣਿਆ ਜਾਵੇ। ਹਾਂਜੀ।
ਕਿਹੜੀ ਕਿਹੜੀ ਚੀਜ਼ ਦੀ ਮੁਸ਼ਕਲ ਆ ਰਹੀ ਤੁਹਾਨੂੰ?
ਮੁਸ਼ਕਲ ਸਾਨੂੰ ਬਾਥਰੂਮ ਫਲੈਸ਼, ਰਸੋਈ ਤੇ ਆਹ ਥੋੜ੍ਹਾ ਗਾੜੀ ਬਰਾਂਡਾ ਜਿਹਾ ਪੈ ਜਾਏ, ਉਹ ਬਹੁਤ ਸੇਕ ਆਉਂਦਾ ਵਾ। ਅੰਦਰ ਅਸੀਂ ਆਪਣੇ ਘਰੇ ਨਹੀਂ ਰਹਿੰਦੇ, ਦੁਪਹਿਰੇ ਕਿਸੇ ਦੇ ਘਰੇ ਜਾ ਕੇ ਟਾਈਮ ਪਾਸ ਕਰਦੇ ਹਾਂ।
ਬਿਜਲੀ ਆਉਂਦੀ ਹੈ?
ਹਾਂਜੀ, ਉਹ ਵੀ ਸਾਡਾ ਬਿੱਲ ਜਮ੍ਹਾਂ ਹੋਇਆ ਪਿਆ ਵਾ, ਉਹ ਵੀ ਕਹਿੰਦੇ ਸੀ ਬੱਤੀ ਵਾਲੇ ਬਿੱਲ ਤਾਰੋ, ਨਹੀਂ ਤੇ ਮੀਟਰ ਕੱਟਿਆ ਜਾਏਗਾ। ਹਾਂਜੀ।
ਹਾਂਜੀ।
ਥੋੜ੍ਹਾ ਉੱਚੀ ਬੋਲਿਓ।
ਹਾਂਜੀ, ਮੇਰੀ ਮਦਦ ਕੀਤੀ ਜਾਵੇ। ਮੇਰੇ ਘਰ ਵਾਲੇ ਨੇ ਜਿਹੜਾ ਘਰ ਬਣਾਇਆ ਸੀ, ਕਰਜ਼ਾ ਚੁੱਕ ਕੇ ਬਣਾਇਆ ਗਿਆ ਸੀ ਭੈਣ ਭਰਾਵਾਂ ਕੋਲ ਲੈ ਕੇ, ਉਹ ਹੁਣ ਮੰਗ ਰਹੇ, ਉਹਨਾਂ ਨੂੰ ਦੇਣਾ ਵਾ। ਤੇ ਮਤਲਬ ਆਹ ਬੱਚਿਆਂ ਵਾਸਤੇ ਵੀ ਹੁਣ ਕੋਈ ਸਹਾਇਤਾ ਕੀਤੀ ਜਾਵੇ, ਸਾਡੀ ਮਦਦ ਕਰੋ। ਹਾਂਜੀ।
ਚਲੋ ਠੀਕ। ਹਾਂਜੀ ਬਾਬਾ ਜੀ, ਤੁਸੀਂ ਕੀ ਲੱਗਦੇ ਹੋ ਬੀਬੀ ਜੀ ਦੇ?
ਇਹ ਜੀ ਸਾਡੀ ਭਰਜਾਈ ਲੱਗਦੀ ਆ, ਛੋਟੀ ਆ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਅੱਜ ਜਿਸ ਘਰ ਦੇ ਵਿੱਚ ਖਲੋਤੇ ਆ, ਇਹ ਇਸ ਘਰ ਦਾ ਮੁਖੀ ਮੈਂਬਰ ਉਹ ਸਤਿਗੁਰੂ ਜੀ ਨੂੰ ਪਿਆਰਾ ਹੋ ਗਿਆ, ਜਿਹਨੂੰ ਕਿ ਅੱਜ 1.5, 1.75 ਸਾਲ ਹੋ ਚੁੱਕੇ ਆ ਮਰੇ ਨੂੰ। ਤੇ ਉਹਨਾਂ ਦੇ ਜਿਉਂਦੇ ਜੀ ਇਸ ਘਰ ਦਾ ਪ੍ਰਸ਼ਾਦਾ ਪਾਣੀ ਗੁਰੂ ਦੀ ਕਿਰਪਾ ਦੇ ਨਾਲ ਸੋਹਣਾ ਚੱਲਦਾ ਸੀ।
ਜੀ।
ਅੱਜ ਉਹਨਾਂ ਦੇ ਜਾਣ ਦੇ ਮਗਰੋਂ ਇਹ ਸਾਰਾ ਪਰਿਵਾਰ, ਬੱਚੇ ਪੂਰੇ ਡਾਵਾਂਡੋਲ ਹੋ ਚੁੱਕੇ ਆ। ਇਹਨਾਂ ਦੀ ਕੋਈ ਮਦਦ ਹੋਣ ਵਾਲੀ ਨਹੀਂ, ਨਾ ਕਿਸੇ ਨੇ ਕੀਤੀ ਆ ਤੇ ਨਾ ਇਹਨਾਂ ਨੂੰ ਕਿਸੇ ਪਾਸੋਂ ਕੋਈ ਸਹਾਇਤਾ ਮਿਲੀ।
ਜੀ।
ਤੇ ਸਾਡੀ ਇਹ ਸਮੁੱਚੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ, ਪ੍ਰਾਰਥਨਾ ਹੈ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਜਿੰਨੀ ਵੀ ਸਹਾਇਤਾ ਕੀਤੀ ਜਾਂਦੀ ਹੈ, ਉਨੀ ਕੀਤੀ ਜਾਵੇ, ਕਿਉਂ ਬੱਚੇ ਵੀ ਬਿਲਕੁਲ ਛੋਟੇ ਆ, ਕਮਾਉਣ ਦੇ ਲਾਇਕ ਨਹੀਂ। ਇਹ ਬੀਬੀ ਵੀ ਕਿਸੇ ਕੰਮ ਕਾਰ ਦੇ ਜਾਣ ਵਾਲੀ ਨਹੀਂ ਤੇ ਨਾ ਜਾਇਆ ਹੀ ਜਾਂਦਾ ਹੈ, ਕੰਮ ਹੁੰਦਾ ਨਹੀਂ।
ਜੀ।
ਇਸ ਕਰਕੇ ਸਾਡੀ ਸਮੁੱਚੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿੰਨੀ ਵੀ ਵੱਧ ਤੋਂ ਵੱਧ ਇਹਨਾਂ ਦੀ ਸਹਾਇਤਾ ਕੀਤੀ ਜਾਂਦੀ ਹੈ, ਇਹ ਇਹਨਾਂ ਨੂੰ ਸਹਾਇਤਾ ਕੀਤੀ ਜਾਵੇ, ਕਿਉਂਕਿ ਇਹਨਾਂ ਨੇ ਬੱਚੇ ਵੀ ਪੜ੍ਹਾਉਣੇ ਆ ਤੇ ਰੋਟੀ ਰੋਟੀ ਵੀ ਖਾਣੀ ਆ। ਇਹਨਾਂ ਦੇ ਕਮਰੇ ਜਿਹੜੇ ਦਿਸਣ ਡਏ, ਉਹ ਵੀ ਅੱਜ ਰੱਦੀ ਹੈ, ਬਿਲਕੁਲ ਬੇਕਾਰ ਆ। ਆਹ ਜਿਹੜੇ ਕਮਰੇ ਆਪਾਂ ਵੇਖਣ ਡਏ ਆ, ਇਹ ਕਮਰੇ ਕਰਜ਼ਾ ਚੁੱਕ ਕੇ ਬਣਾਏ ਆ। ਉਹ ਕਰਜ਼ੇ ਵਾਲੇ ਵੀ ਕਦੀ ਰਾਤ ਆ ਗਏ, ਕਦੀ ਦਿਨੇ ਆ ਗਏ, ਸਾਨੂੰ ਕਦੋਂ ਦਓਗੇ, ਕਦੋਂ ਲਓਗੇ, ਉਹ ਇਸ ਤਰ੍ਹਾਂ ਕਰਕੇ ਤੇ ਉਹ ਵਿਚਾਰੀ ਕਰਜ਼ਾ ਵੀ ਨਹੀਂ ਦੇ ਸਕਦੀ। ਅੱਜ ਉਸ ਸਾਰੀਆਂ ਗੱਲਾਂ ਤੋਂ ਮਜਬੂਰ ਹੋ ਚੁੱਕੀ ਹੈ।
ਜੀ।
ਇਸ ਕਰਕੇ ਸਾਡੀ ਬਾਰ-ਬਾਰ ਸਮੁੱਚੀ ਸੰਗਤ ਨੂੰ, NRI ਵੀਰਾਂ ਨੂੰ, ਦੂਰ ਨੇੜੇ ਦੀ ਸੰਗਤ ਨੂੰ, ਸਾਰਿਆਂ ਨੂੰ ਬੇਨਤੀ ਹੈ ਕਿ ਜਿੰਨੀ ਵੀ ਵੱਧ ਤੋਂ ਵੱਧ ਇਹਨਾਂ ਦੀ ਸਹਾਇਤਾ ਕੀਤੀ ਜਾਂਦੀ ਹੈ, ਉਹ ਉਨੀ ਕੀਤੀ ਜਾਵੇ। ਤਹਿ ਦਿਲੋਂ ਧੰਨਵਾਦੀ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।